ਮੇਰੇ ਨਾਲ ਤਾਂ ਕੋਈ ਗੱਲ ਨਹੀਂ ਹੋਈ, ਨਾ ਹੀ ਮੈਂ ਉਹ ਤੋਂ ਪੁੱਛਿਆ ਵੀ ਭੂਆ ਜੀ ਤੁਸੀਂ ਕਿਵੇਂ ਆਏ ਅੱਜ। ਮੈਂ ਤਾਂ ਮਾਮੀ ਜੀ ਉਹਨੂੰ ਡਰਦੀ ਨੇ ਪੁੱਛਿਆ ਹੀ ਨਹੀਂ। ਮੈਨੂੰ ਆਏ ਸੀ ਵੀ ਜੇ ਮੈਂ ਇਹਦੇ ਨਾਲ ਕੋਈ ਗੱਲ ਛੇੜ ਲਈ ਵੀ ਭੂਆ ਜੀ ਤੁਸੀਂ ਕਿਵੇਂ ਆਏ ਹੋ, ਤਾਂ ਇਹਨੇ ਅੱਗੇ ਚਾਰ ਗੱਲਾਂ ਸੁਣਾਉਣੀਆਂ ਨੇ ਮੈਨੂੰ।
ਵਧੀਆ ਹੋ ਗਿਆ ਤੂੰ ਉਹਨੂੰ ਪੁੱਛਿਆ ਨਹੀਂ ਹੈਗਾ, ਨਾਲੇ ਆਪਾਂ ਉਹਨੂੰ ਪੁੱਛ ਕੇ ਲੈਣਾ ਵੀ ਕੀ ਏ, ਉਹ ਤਾਂ ਉਹੀ ਘੱਟ ਨਹੀਂ ਹੈਗੀ।
ਉਹ ਤਾਂ ਮਾਮੀ ਜੀ ਆਪਾਂ ਨੂੰ ਪਤਾ ਹੀ ਹੈ ਵੀ ਉਹ ਕਿਹੇ ਜੀ ਹੈ। ਸਾਰਾ ਦਿਨ ਉਹਨੇ ਤੁਹਾਡੀਆਂ ਹੀ ਗੱਲਾਂ ਨਹੀਂ ਛੱਡੀਆਂ, ਐਂ ਕਹੀ ਗਈ ਤੇਰੀ ਮਾਮੀ ਇਹ ਜੀ ਹੈ, ਤੇਰੀ ਮਾਮੀ ਇਹ ਜੀ ਹੈ। ਮੈਂ ਬਥੇਰਾ ਟਾਲਾ, ਪਰ ਨਾ ਉਹ ਟਲੀ ਹੋਈ ਨਹੀਂ ਹੈਗੀ, ਸਾਰਾ ਦਿਨ ਨਹੀਂ ਛੱਡੀਆਂ ਗੱਲਾਂ।
ਮੈਂ ਘਰੇ ਨਹੀਂ ਸੀ, ਉਹਨੂੰ ਤਾਂ ਸਮਾਂ ਮੌਕਾ ਮਿਲ ਗਿਆ ਮੇਰੀਆਂ ਚੁਗਲੀਆਂ ਕਰਨ ਦਾ। ਜੇ ਮੈਂ ਘਰੇ ਹੁੰਦੀ, ਮੇਰੇ ਸਾਹਮਣੇ ਬੋਲ ਕੇ ਦੇਖਦੀ ਵੀ ਕਿਵੇਂ ਬੋਲੀਦਾ, ਫਿਰ ਮੈਂ ਉਹਨੂੰ ਦਿੰਦੀ ਜਵਾਬ।
ਹੋਰ ਮਾਮੀ ਜੀ, ਫਿਰ ਇਹ ਆ ਗਏ, ਫਿਰ ਉਹ ਇਹਨਾਂ ਨਾਲ ਲੱਗ ਗਈ ਗੱਲਾਂ ਕਰਨ। ਇਹਨਾਂ ਨੂੰ ਕਹਿਣ ਲੱਗ ਗਈ, ਕਹਿੰਦੀ ਤੂੰ ਕਿਉਂ ਖੇਤੀ ਕਰਦਾ ਹੈ? ਵੀ ਤੂੰ ਆਪਦੇ ਨਾਨਕਿਆਂ ਦੀ ਜ਼ਮੀਨ ਵੀ ਠੇਕੇ ਤੇ ਦੇ ਦੇ। ਆਪਦੇ ਜਾਣੇ ਤਾਂ ਉਹ ਐਂ ਦਿਖਾਉਂਦੀ ਸੀ ਵੀ ਮੈਨੂੰ ਆਪਦੇ ਭਤੀਜੇ ਨਾਲ ਬਹੁਤ ਪਿਆਰ ਹੈ, ਵੀ ਮੈਨੂੰ ਇਹ ਤੇ ਤਰਸ ਆ ਰਿਹਾ ਹੈ, ਵੀ ਵਿਚਾਰਾ ਗਰਮੀ 'ਚ ਮਰਦਾ ਹੈ।
ਲੈ ਆਉਂਦਾ ਉਹਨੂੰ ਤਰਸ, ਜਦੋਂ ਤਰਸ ਕਰਨਾ ਸੀ ਉਦੋਂ ਤਾਂ ਕਰਿਆ ਨਹੀਂ, ਹੁਣ ਆ ਕੇ ਇੱਥੇ ਪਿਆਰ ਜਤਾਉਂਦੀ ਏ। ਨਾ ਉਹਨੂੰ ਬੰਦਾ ਪੁੱਛਣ ਵਾਲਾ ਹੋਵੇ, ਝੂਠੇ ਦਿਖਾਵੇ ਦਿਖਾਉਣ ਦਾ ਕੀ ਫਾਇਦਾ? ਜਦੋਂ ਹੈਪੀ ਨਾਲ ਖੜਨਾ ਸੀ ਉਦੋਂ ਤਾਂ ਉਹ ਖੜੀ ਨਹੀਂ, ਹੁਣ ਇੱਥੇ ਆ ਕੇ ਸੌ ਸੌ ਗੱਲਾਂ ਬਣਾਉਂਦੀ ਏ। ਚੱਲ ਤੂੰ ਮੈਨੂੰ ਐਂ ਦੱਸ, ਹੈਪੀ ਨੂੰ ਇਹਨੇ ਹੋਰ ਕੀ ਕੀ ਕਿਹਾ?